ਮਹਾਰਾਣੀ ਜਿੰਦ ਕੌਰ ਦੀ ਨਾਸਿਕ ਸਥਿਤ ਥਾਂ ‘ਤੇ ਸਿੱਖ ਸੰਗਤ ਵੱਲੋਂ ਥੜੇ ਦੀ ਉਸਾਰੀ। ਸਿੱਖ ਰਾਜ ਦੇ ਡੁੱਬਦੇ ਸੂਰਜ ਦਾ ਦਰਦ ਆਪਣੇ ਪਿੰਡੇ ‘ਤੇ ਹੰਢਾਉਣ ਵਾਲੀ ਮਹਾਰਾਣੀ ਜਿੰਦ ਕੌਰ ਦੀ ਸਮਾਧ ਵਾਲੀ ਥਾਂ ‘ਤੇ ਆਖਿਰ ਸਿੱਖ ਸੰਗਤ ਨੇ ਇਕੱਤਰਤਾ ਕਰਕੇ ਥੜਾ ਉਸਾਰ ਦਿੱਤਾ ਹੈ। ਮਹਾਰਾਜਾ ਦਲੀਪ ਸਿੰਘ ਨੂੰ ਇਸਾਈਅਤ ਤੋਂ ਮੋੜ ਕੇ ਸਿੱਖੀ ਵੱਲ ਤੇ ਸਿੱਖ ਰਾਜ ਵੱਲ ਪ੍ਰੇਰਿਤ ਕਰਨ ਵਾਲੀ ਮਹਾਰਾਣੀ ਜਿੰਦ ਕੌਰ ਨੇ ਆਪਣੇ ਅੰਤਿਮ ਸਵਾਸ ਸੰਨ 1863 ਵਿੱਚ ਕਸਿੰਗਟਨ, ਇੰਗਲੈਂਡ ਵਿਖੇ ਲਏ, ਜਿੱਥੇ ਉਹਨਾਂ ਨੂੰ ਰਾਜਸੀ ਦਬਾਅ ਹੇਠ ਕਬਰ ਵਿੱਚ ਦਫਨ ਕਰ ਦਿੱਤਾ ਗਿਆ। ਪਰ ਉਹਨਾਂ ਦੇ ਫਰਜ਼ੰਦ ਮਹਾਰਾਜਾ ਦਲੀਪ ਸਿੰਘ ਦੀ ਇੱਛਾ ਸੀ ਕਿ ਮਹਾਰਾਣੀ ਦਾ ਸਸਕਾਰ ਸਿੱਖ ਰਹੁ ਰੀਤਾਂ ਨਾਲ ਲਾਹੌਰ ਦੀ ਧਰਤੀ ‘ਤੇ ਹੋਵੇ। ਪਰ ਜ਼ਾਲਮ ਹਕੂਮਤ ਨੇ ਉਹਨਾਂ ਨੂੰ ਬੰਬੇ ਨਜ਼ਦੀਕ ਨਾਸਿਕ ਤੱਕ ਹੀ ਆਉਣ ਦਿੱਤਾ, ਜਿੱਥੇ ਗੋਦਾਵਰੀ ਕੰਢੇ ਉਹ ਆਪਣੀ ਮਾਂ ਦੀ ਕਬਰੋਂ ਕੱਢੀ ਦੇਹ ਦਾ ਸਸਕਾਰ ਕਰਕੇ ਵਾਪਸ ਵਲੈਤ ਪਰਤ ਗਏ। ਇਹ ਅਸਥਾਨ ‘ਤੇ ਸਿੱਖ ਅੱਜ ਤੱਕ ਕੋਈ ਯਾਦਗਾਰ ਨਾ ਉਸਾਰ ਸਕੇ। ਹੁਣ ਮੁੰਬਈ ਤੇ ਮਹਾਰਾਸ਼ਟਰਾ ਦੇ ਹੋਰ ਖੇਤਰਾਂ ਦੀ ਸੰਗਤ ਨੇ ਮਹਾਰਾਣੀ ਜਿੰਦ ਕੌਰ ਦੇ ਅਸਥਾਨ ‘ਤੇ ਥੜਾ ਉਸਾਰਿਆ ਹੈ ਅਤੇ ਹਰ ਸਾਲ 1 ਅਗਸਤ ਨੂੰ ਉੱਥੇ ਲੰਗਰ ਲਾਉਣ ਦਾ ਐਲਾਨ ਕੀਤਾ ਹੈ। ਅੱਜ ਲੋੜ ਹੈ ਕਿ ਸਿੱਖ ਕੌਮ ਆਪਣੀ ਆਖਰੀ ਮਹਾਰਾਣੀ ਦੀ ਥਾਂ ‘ਤੇ ਸੁੰਦਰ ਯਾਦਗਾਰ ਉਸਾਰ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰੇ।